Aulakh ਨੇ ਦਿਖਾਈ ਦਰਿਆ ਦਿਲੀ। ਦੇਖੋ ਇਸ ਵੀਡੀਓ ਵਿੱਚ ਕਿਵੇਂ ਇੱਕ ਕੁੜੀ ਦਾ ਐਕਸੀਡੈਂਟ ਹੋ ਜਾਂਦਾ ਤੇ Mankirat aulakh ਉਹਨੂੰ ਕਿਵੇਂ ਗੋਦ 'ਚ ਚੱਕ ਕੇ ਗੱਡੀ 'ਚ ਪਾਉਂਦਾ ਤੇ ਬਾਅਦ 'ਚ ਸੇਵਾ ਵਾਸਤੇ ਕੁਝ ਪੈਸੇ ਵੀ ਦਿੰਦਾ। ਆ ਦੇਖੋ ਤੁਸੀਂ ਖੁਦ ਇਸ ਵੀਡੀਓ ਦੇ ਵਿੱਚ।
ਆਓ ਆਓ ਬੇਟਾ, ਆਓ। ਛੱਡ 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 ਆ ਬੇਟਾ।
ਗੱਡੀ ਪਰਾਂ ਪਰਾਂ ਪਰਾਂ, ਗੱਡੀ ਅੱਗੇ ਅੱਗੇ, ਅਗਲੇ ਅਗਲੀ ਭਾਜੀ ਭਾਜੀ ਗੱਡੀ ਉਧਰ ਉਧਰ, ਗੱਡੀ ਇੱਧਰ ਇੱਧਰ ਇੱਧਰ।
ਓਏ, ਆਪਣੀ ਗੱਡੀ ਮੋੜੋ।
ਅਗਲੀ ਗੱਡੀ ਮੋੜ ਦੋ।
ਬੱਚੇ ਦੇ ਸੱਟ ਵੱਜ ਗਈ ਯਾਰ।
ਉਹ ਗੱਡੀ ਮੋੜ ਯਾਰ, ਗੱਡੀ ਲਿਆਓ।
ਕੀ ਕੀ ਹੋਇਆ? ਕੀ ਭਾਜੀ ਹੋਇਆ ਕੀ?
ਭਾਈ, ਕੁੱਤਾ ਆ ਗਿਆ ਅੱਗੇ। ਕੁੱਤਾ ਆ ਗਿਆ,
ਕੁੱਤਾ ਆ ਗਿਆ। ਉਹ ਆਪਣੀ ਗੱਡੀ ਮੋੜੋ ਯਾਰ, ਆਪਣੀ ਗੱਡੀ ਮੋੜੋ।
ਮੁੜ ਗਈ, ਮੁੜ ਗਈ, ਮੁੜ ਗਈ।
ਉਹ ਉਹਦੇ ਮੈਂ ਇਹਦੇ ਪਿਛਲੇ ਪਾਸੇ ਕਰਾ ਦੋ ਆ, ਪਿਛਲੇ ਪਾਸੇ।
ਆਜੋ ਆਜੋ ਆਜੋ। ਉਹ ਤਾਕੀ ਖੋਲੋ ਬੱਚੇ ਨੂੰ। ਉਹ ਘਰ ਦੇ ਨਾਲ ਕੋਲ ਬੇਟਾ, ਤੁਸੀਂ ਹਸਪੀਟਲ ਛੱਡ ਕੇ ਆਓ ਛੇਤੀ ਛੇਤੀ ਛੇਤੀ, ਮੈਂ ਨਾਲ ਚੱਲਦਾ ਵੀਰੇ। ਉੱਥੇ ਹਸਪੀਟਲ ਫੋਨ ਕਰੋ। ਕੀ ਗੱਲ ਕੀ ਹੋਈ ਸੀ ਬੇਟਾ? ਗੱਲ ਕੀ?
ਕੁੱਤਾ ਆ ਗਿਆ ਗਾੜੀ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬੇਟਾ, ਨਾਲ ਆ। ਵਾਹਿਗੁਰੂ ਭਲਾ ਕਰੀ ਬਾਬਿਆ। ਕੋਈ ਨਹੀਂ, ਕੋਈ ਨਹੀਂ। ਓਏ ਇੱਕ ਵਾਰੀ, ਇੱਕ ਵਾਰੀ ਕੈਸ਼, ਓਏ ਓਏ ਓ ਕੈਸ਼ ਫੜਾ।
ਉਹ ਕੈਸ਼ ਨਹੀਂ, ਉਹ ਬੈਗ ਨਹੀਂ। ਇੱਕ ਮਿੰਟ, ਇੱਕ ਮਿੰਟ। ਖਾਲਸਾ ਕਿੱਥੇ ਆ?
ਘੁਮਾਓ, ਘੁਮਾਓ ਯਾਰ।
ਅੱਗੇ ਆ ਜਾ, ਆ ਜਾ ਮਨੀ, ਆ ਜਾ ਬੈਗ।
ਸਾਰੇ
ਉਧਰ ਲੈ ਆਓ ਵੀਰੇ, ਉੱਥੇ ਲੈ ਜਾਓ।
ਵਾਹਿਗੁਰੂ ਵਾਹਿਗੁਰੂ।
ਉਹ ਮੋਟਰਸਾਈਕਲ ਕਰ।
ਉਹ ਮੋਟਰਸਾਈਕਲ ਅੱਗੇ ਕਰੋ ਵੀਰੇ, ਪਲੀਜ਼ ਪਲੀਜ਼ ਰਿਕਵੈਸਟ ਹੈ, ਮੋਟਰਸਾਈਕਲ ਅੱਗੇ ਕਰੋ।
ਆ ਮਨੀ ਫੜਾਈ ਆ।
ਵੀਰੇ, ਜਾਓ ਜਾਓ।
ਧੱਕਾ ਮਾਰੀ, ਮਾਰ ਮਾਰ, ਮਗਰੋਂ ਧੱਕਾ ਮਾਰੋ ਸਾਰੇ, ਮਗਰੋਂ ਧੱਕਾ ਮਾਰੋ, ਧੱਕਾ ਮਾਰ ਮਾਰ ਯਾਰ, ਨਾਰਮਲ।
ਹੋਰ ਬਾਈ, ਓਏ ਗੱਡੀ ਕੱਢੋ, ਧੱਕਾ ਮਾਰੋ ਯਾਰ।
ਉਹ ਨਾਰਮਲ ਖੜੀ, ਜ਼ੋਰ ਮਾਰੋ।
ਧੱਕਾ ਲਾਓ।
ਮਾਰੋ ਜ਼ੋਰ। ਉਹ ਥੱਲੇ ਵੀਰੇ, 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 ਵੀਰੇ। ਚਲੋ ਵਾਹਿਗੁਰੂ। ਚਲੋ ਚਲੋ।
ਲੈ ਫੜਾਇਓ, ਪੇਮੈਂਟ ਫੜਾਤੀ।
ਆ ਪੇਮੈਂਟ ਦੇ
ਅਮਨ ਵੀਰੇ, ਤੂੰ ਸਾਡੇ ਨਾਲ ਆ ਜਾ, ਆ ਗੱਡੀ ਨੂੰ ਜਾਨ ਛੱਡ ਕੇ ਆ ਜੂਗੀ।
ਕੀ ਪਹਿ- ਪਹਿਲਾਂ ਦਾ ਹੋਇਆ ਪਿਆ ਸੀ?
ਹਾਂਜੀ ਹਾਂਜੀ, ਪਹਿਲੇ ਪਹਿਲੇ। ਅਮਨ ਭਾਈ, ਸਾਡੇ ਨਾਲ ਆ ਜਾਓ।
ਜਾਓ ਜਾਓ ਵੀਰੇ, ਹਸਪੀਟਲ ਆ, ਹਸਪੀਟਲ। ਅਮਨ ਵੀਰੇ, ਤੁਸੀਂ ਸਾਡੇ ਨਾਲ ਆਓ। ਹਾਂ ਹਾਂ ਹਾਂ, ਕੋਈ ਜਾਓ ਡਰਾਈਵਰ।
ਜਾ ਨਾਲ ਬਹਿ।
ਸਰਕਾਰੀ ਹਸਪਤਾਲ ਸਿੱਧਾ।
ਜਿਹੜਾ ਹਸਪੀਟਲ ਨੇੜੇ।
ਸਰਕਾਰੀ ਹਸਪਤਾਲ ਨਹੀਂ, ਪ੍ਰਾਈਵੇਟ ਲੈ ਕੇ ਜਾਓ ਵਧੀਆ ਜੀ। ਪੁੱਤ ਠੀਕ ਆ, ਠੀਕ ਹੋਇਆ। Mankirat aulakh ਠੀਕ ਆ, ਹਾਂ ਠੀਕ ਹੋ ਜਾਣਾ। ਜਾਓ ਜਾਓ ਜਾ। ਉਹ ਖੁਸ਼ ਹੋ ਗਈ। ਇੱਧਰ ਇੱਧਰ, ਹੈਲੋ ਕਰ, ਹੈਲੋ। ਹਾਂ ਉਹ ਖੁਸ਼ ਹੋ ਗਿਆ ਪੁੱਤ, ਸਭ ਠੀਕ ਆ, ਬਾਬੇ ਨੇ ਠੀਕ ਕਰਨਾ। ਜਾਓ ਜਾਓ ਜਾਓ। ਉਹ ਵਾਹਿਗੁਰੂ, ਬੋਲੇ ਸੋ ਨਿਹਾਲ। ਓਏ ਹੋਏ।